ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਭਾਈ ਤਿਲਕਾ ਜੀ ਬਾਰੇ। ਜ਼ਿਲ੍ਹਾ ਹੁਸ਼ਿਆਰਪੁਰ ਦੇ ਗੜ੍ਹਸ਼ੰਕਰ ਪਿੰਡ ਦਾ ਵਸਨੀਕ ਭਾਈ ਤਿਲਕਾ ਜੀ guru arjun dev ji ਦਾ ਗੁਰਮਤਿ ਵਿੱਚ ਪਰਪੱਕ ਦ੍ਰਿੜ ਇਰਾਦੇ ਵਾਲਾ ਸਿੱਖ ਸੀ। ਗੁਰੂ ਜੀ ਨੇ ਆਪ ਜੀ ਨੂੰ ਹੁਸ਼ਿਆਰਪੁਰ ਜ਼ਿਲ੍ਹੇ ਦਾ ਪ੍ਰਚਾਰਕ ਥਾਪਿਆ। ਆਪ ਜੀ ਵੱਲੋਂ ਕੀਤੇ ਪ੍ਰਚਾਰ ਸਦਕਾ ਬਹੁਤ ਸਾਰੇ ਲੋਕ ਸਿੱਖੀ ਨਾਲ ਜੁੜੇ। ਭਾਈ ਤਿਲਕਾ ਜੀ ਦਾ ਉੱਚਾ ਸੁੱਚਾ ਵਿਖਾਵੇ ਰਹਿਤ ਜੀਵਨ, ਨੇਕ ਨੀਅਤ, ਮਿੱਠਾ ਸੁਭਾਅ ਤੇ ਹਾਜ਼ਰ ਜਵਾਬ ਹੋਣ ਕਰਕੇ ਆਪਣੇ ਕਸਬੇ ਵਿੱਚ ਬਹੁਤ ਪ੍ਰਭਾਵ ਸੀ। ਕਸਬੇ ਦੇ ਲੋਕ ਸਿੱਖੀ ਨਾਲ ਜੁੜਨ ਕਰਕੇ ਵਹਿਮ ਭਰਮਾਂ ਤੇ ਪਖੰਡਵਾਦ ਤੋਂ ਮੁਕਤ ਹੋ ਰਹੇ ਸਨ। ਗੜ੍ਹਸ਼ੰਕਰ ਵਿੱਚ ਹੀ ਇੱਕ ਮਹੇਸ਼ਾ ਨਾਮ ਦਾ ਜੋਗੀ ਰਹਿੰਦਾ ਸੀ, ਜਿਸਨੇ ਭੋਲੀ ਭਾਲੀ ਜਨਤਾ ਨੂੰ ਆਪਣੇ ਪਿੱਛੇ ਲਾਉਣ ਲਈ ਇਹ ਅਫਵਾਹ ਫੈਲਾਈ ਸੀ ਕਿ ਮੈਨੂੰ ਸ਼ਿਵ ਨੇ ਦਰਸ਼ਨ ਦੇ ਕੇ ਵਰ ਦਿੱਤਾ ਹੈ ਕਿ ਜੋ ਵੀ ਤੇਰੇ ਦਰਸ਼ਨ ਕਰੇਗਾ, ਉਸ ਨੂੰ ਇੱਕ ਸਾਲ ਲਈ ਸਵਰਗ ਦੀ ਪ੍ਰਾਪਤੀ ਹੋਵੇਗੀ। ਉਸ ਨਗਰ ਦੇ ਸਾਰੇ ਲੋਕ ਭੇਡਾਂ ਦੀ ਨਿਆਈਂ ਜੋਗੀ ਦੇ ਡੇਰੇ 'ਤੇ ਜਾ ਜਾ ਕੇ ਦਰਸ਼ਨ ਕਰਨ ਲੱਗੇ। ਕਾਫੀ ਦਿਨ ਦਰਸ਼ਨ ਕਰਨ ਵਾਲਿਆਂ ਦੀ ਭੀੜ ਲੱਗੀ ਰਹੀ ਤਾਂ ਉਸ ਜੋਗੀ ਨੇ ਪੜਤਾਲ ਕਰਵਾਈ ਕਿ ਕੀ ਸਾਰੇ ਲੋਕ ਮੇਰੇ ਦਰਸ਼ਨ ਕਰਨ ਲਈ ਆ ਰਹੇ ਹਨ। ਜਦ ਜੋਗੀ ਨੂੰ ਪਤਾ ਲੱਗਾ ਕਿ ਭਾਈ ਤਿਲਕਾ ਜੀ ਹਾਲੇ ਤੱਕ ਨਹੀਂ ਆਏ, ਤਾਂ ਉਸਨੇ ਉਚੇਚਾ ਆਦਮੀ ਭੇਜ ਕੇ ਉਸ ਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ, ਪਰੰਤੂ ਭਾਈ ਜੀ ਆਪਣੇ ਸਿਦਕ 'ਤੇ ਕਾਇਮ ਰਹਿੰਦੇ ਹੋਏ ਅਜਿਹੇ ਭਰਮਾਂ ਤੇ ਅਫਵਾਹਾਂ ਤੋਂ ਸੁਚੇਤ ਸਨ। ਜੋਗੀ ਨੇ ਪਹਿਲਾਂ ਦੋ ਸਾਲ ਤੇ ਫਿਰ ਸਦਾ ਲਈ ਸਵਰਗ ਪ੍ਰਾਪਤੀ ਦਾ ਲਾਲਚ ਦੇਣ ਦੀ ਕੋਸ਼ਿਸ਼ ਵੀ ਕੀਤੀ, ਪਰ ਭਾਈ ਤਿਲਕਾ ਜੀ ਦਾ ਜਵਾਬ ਸੀ ਕਿ ਅਸੀਂ ਗੁਰੂ ਕੇ ਸਿੱਖ ਐਸੇ ਸਵਰਗਾਂ ਦੇ ਕੋਲੋਂ ਲੰਘਣਾ ਵੀ ਪਸੰਦ ਨਹੀਂ ਕਰਦੇ, ਸਵਰਗਾਂ ਦੇ ਵਿੱਚ ਜਾਣਾ ਜਾਂ ਉੱਥੇ ਰਹਿਣਾ ਤਾਂ ਦੂਰ ਦੀ ਗੱਲ ਹੈ। ਜੋਗੀ ਅਜਿਹਾ ਜਵਾਬ ਸੁਣ ਕੇ ਅਤੀ ਹੈਰਾਨ ਹੋਇਆ। ਦੂਜੇ ਪਾਸੇ ਜੋਗੀ ਕਿਸੇ ਵੀ ਤਰੀਕੇ ਨਾਲ ਭਾਈ ਤਿਲਕਾ ਜੀ ਨੂੰ ਆਪਣੇ ਭਰਮ ਜਾਲ ਵਿੱਚ ਫਸਾਉਣਾ ਚਾਹੁੰਦਾ ਸੀ, ਤਾਂ ਕਿ ਉਸ ਵੱਲੋਂ ਕੀਤੇ ਜਾਂਦੇ ਸਿੱਖੀ ਦੇ ਪ੍ਰਚਾਰ ਦਾ ਜੋਗੀ ਦੇ ਪਖੰਡ ਜਾਲ ਨੂੰ ਕੋਈ ਨੁਕਸਾਨ ਨਾ ਹੋਵੇ ਅਤੇ ਲੋਕ ਇਹ ਹੀ ਸਮਝਣ ਕਿ ਸਿੱਖ ਬਣਨ ਦੇ ਨਾਲ ਨਾਲ ਐਸੇ ਪਖੰਡ ਕਰਨੇ ਵੀ ਜ਼ਰੂਰੀ ਹਨ। ਜਿਵੇਂ ਕਿ ਅੱਜ ਦੇ ਕਈ ਪਖੰਡੀ ਸਾਧ ਚਾਹੁੰਦੇ ਹਨ ਕਿ ਲੋਕ ਬਾਹਰੋਂ ਬਾਹਰੋਂ ਭਾਵੇਂ ਸਿੱਖ ਹੀ ਬਣੇ ਰਹਿਣ, ਬਾਣੀ ਵੀ ਪੜ੍ਹਦੇ ਰਹਿਣ ਤੇ ਗੁਰੂ ਗ੍ਰੰਥ ਸਾਹਿਬ ਨੂੰ ਮੱਥੇ ਵੀ ਟੇਕਦੇ ਰਹਿਣ, ਪਰ ਗੁਰਬਾਣੀ ਦੇ ਗਿਆਨ ਤੋਂ ਹੀਣੇ ਰਹਿ ਕੇ ਭਰਮ ਜਾਲ ਵਿੱਚ ਵੀ ਫਸੇ ਰਹਿਣ ਤੇ ਸਾਡੇ ਡੇਰਿਆਂ 'ਤੇ ਚੌਂਕੀਆਂ ਵੀ ਭਰਦੇ ਰਹਿਣ।
ਅਖੀਰ ਮਹੇਸ਼ਾ ਜੋਗੀ ਭਾਈ ਤਿਲਕੇ ਨੂੰ ਭਰਮਾਉਣ ਲਈ ਆਪ ਉਸ ਨੂੰ ਦਰਸ਼ਨ ਦੇਣ ਲਈ ਭਾਈ ਤਿਲਕੇ ਦੇ ਘਰ ਵੱਲ ਚੱਲ ਪਿਆ। ਜਦ ਭਾਈ ਤਿਲਕੇ ਨੂੰ ਪਤਾ ਲੱਗਾ ਕਿ ਜੋਗੀ ਦਰਸ਼ਨ ਦੇਣ ਲਈ ਮੇਰੇ ਘਰ ਆ ਰਿਹਾ ਹੈ, ਤਾਂ ਭਾਈ ਜੀ ਨੇ ਘਰ ਦਾ ਦਰਵਾਜ਼ਾ ਬੰਦ ਕਰ ਦਿੱਤਾ। ਜੋਗੀ ਨੇ ਆਣ ਕੇ ਦਰਵਾਜ਼ਾ ਖੜਕਾਇਆ ਤੇ ਕਿਹਾ, ਭਾਈ ਜੀ, ਮੈਂ ਨਹੀਂ ਚਾਹੁੰਦਾ ਕਿ ਤੁਹਾਡੇ ਵਰਗੇ ਗੁਰਸਿੱਖ ਸਵਰਗ ਤੋਂ ਵਾਂਝੇ ਰਹਿ ਜਾਣ, ਇਸ ਲਈ ਦਰਵਾਜ਼ਾ ਖੋਲ੍ਹ ਕੇ ਸਾਡੇ ਦਰਸ਼ਨ ਕਰ ਲੈ। ਅੱਗੋਂ ਭਾਈ ਤਿਲਕਾ ਜੀ ਨੇ ਜਵਾਬ ਦਿੱਤਾ, ਓਏ ਪਖੰਡੀਆ, ਮੈਂ ਤੇਰੇ ਵਰਗਿਆਂ ਦੇ ਭਰਮ ਜਾਲ ਵਿੱਚ ਆਉਣ ਵਾਲਾ ਨਹੀਂ ਤੇ ਨਾ ਹੀ ਤੇਰੇ ਵਰਗੇ ਲੁੱਟ ਖਾਣਿਆਂ ਦੀ ਸ਼ਕਲ ਵੇਖਦਾ ਹਾਂ। ਭਾਈ ਤਿਲਕੇ ਦੇ ਇਹਨਾਂ ਬੋਲਾਂ ਨੇ ਜੋਗੀ ਦੇ ਹਿਰਦੇ ਨੂੰ ਟੁੰਬਿਆ। ਉਸ ਨੂੰ ਇੰਜ ਪ੍ਰਤੀਤ ਹੋਇਆ ਜਿਵੇਂ ਉਸ ਦਾ ਝੂਠ ਫੜਿਆ ਗਿਆ ਹੋਵੇ। ਹੁਣ ਥੋੜ੍ਹੀ ਢਿੱਲੀ ਆਵਾਜ਼ ਵਿੱਚ ਜੋਗੀ ਫਿਰ ਬੋਲਿਆ, ਭਾਈ ਤਿਲਕਾ ਜੀ, ਕੀ ਤੁਹਾਨੂੰ ਸਵਰਗ ਵਿੱਚ ਜਾਣ ਦੀ ਕੋਈ ਇੱਛਾ ਨਹੀਂ? ਭਾਈ ਤਿਲਕੇ ਨੇ ਫਿਰ ਕੜਕਵੀਂ ਆਵਾਜ਼ ਵਿੱਚ ਜਵਾਬ ਦਿੱਤਾ, ਕਿਹੜੇ ਸਵਰਗਾਂ ਦੀ ਗੱਲ ਕਰਦਾਂ ਪਖੰਡੀਆ? ਗੁਰਬਾਣੀ ਦੇ ਚਾਨਣ ਵਿੱਚ ਅਸੀਂ ਨਰਕ ਸਵਰਗ ਦੇ ਚੱਕਰਾਂ ਤੋਂ ਮੁਕਤ ਹੋ ਚੁੱਕੇ ਹਾਂ। ਸੋ ਅਸੀਂ ਤਾਂ ਗੁਰ ਪਰਮੇਸ਼ਰ ਦੇ ਚਰਨ ਕਮਲਾਂ ਦੀ ਮੌਜ ਵਿੱਚ ਹੀ ਰਹਿੰਦੇ ਹਾਂ। ਸਾਡੇ ਲਈ ਪਰਮਾਤਮਾ ਦੀ ਯਾਦ ਵਿੱਚ ਜੁੜਨਾ ਤੇ ਉਸ ਦੇ ਹੁਕਮ ਵਿੱਚ ਚੱਲਣਾ ਹੀ ਸਭ ਤੋਂ ਵੱਡਾ ਸਵਰਗ ਹੈ। ਨਾਲੇ ਜਿਸ ਸੋਮ ਰਸ ਤੇ ਪਰੀਆਂ ਵਾਲੇ ਸਵਰਗ ਦੀ ਤੁਸੀਂ ਕਲਪਨਾ ਕਰਦੇ ਹੋ, ਐਸੇ ਸਵਰਗ ਦੇ ਤਾਂ ਗੁਰਸਿੱਖ ਕੋਲੋਂ ਦੀ ਵੀ ਨਹੀਂ ਲੰਘਦਾ। ਭਾਈ ਤਿਲਕਾ ਜੀ ਦੇ ਮੁਖ ਤੋਂ ਕਪਾਟ ਖੋਲ੍ਹਣ ਵਾਲੀਆਂ ਗਿਆਨ ਦੀਆਂ ਗੱਲਾਂ ਤੇ ਉਸਦੇ ਦ੍ਰਿੜ ਇਰਾਦੇ ਨੇ ਜੋਗੀ ਦੇ ਅੰਦਰੋਂ ਭਰਮ ਤੇ ਪਖੰਡ ਦਾ ਗੜ੍ਹ ਤੋੜ ਦਿੱਤਾ। ਜੋਗੀ ਗਿੜਗਿੜਾ ਕੇ ਭਾਈ ਤਿਲਕਾ ਜੀ ਦੇ ਦਰਸ਼ਨ ਕਰਨ ਲਈ ਤਰਲੇ ਪਾਉਣ ਲੱਗਾ, ਪਰ ਭਾਈ ਜੀ ਨੇ ਫਿਰ ਜਵਾਬ ਦਿੱਤਾ ਤੇ ਕਿਹਾ ਕਿ ਤੇਰੇ ਵਰਗੇ ਪਖੰਡੀਆਂ ਦੇ ਮੈਂ ਮੱਥੇ ਨਹੀਂ ਲੱਗਣਾ ਚਾਹੁੰਦਾ। ਜੋਗੀ ਨੇ ਫਿਰ ਗੁਰੂ ਦਾ ਵਾਸਤਾ ਪਾ ਕੇ ਕਿਹਾ, ਜਿਸ ਗੁਰੂ ਦਾ ਸਿੱਖ ਇੰਨਾ ਗਿਆਨਵਾਨ ਤੇ ਪਖੰਡ ਤੋਂ ਸੁਚੇਤ ਹੈ, ਉਸ ਦਾ ਗੁਰੂ ਆਪ ਕੈਸਾ ਹੋਵੇਗਾ? ਭਾਈ ਤਿਲਕਿਆ, ਤੈਨੂੰ ਤੇਰੇ ਗੁਰੂ ਦਾ ਵਾਸਤਾ ਈ, ਮੈਨੂੰ ਆਪਣੇ ਗੁਰੂ ਦੇ ਦਰਸ਼ਨ ਕਰਵਾ ਦੇ। ਤਾਂ ਭਾਈ ਤਿਲਕਾ ਜੀ ਨੇ ਦਰਵਾਜ਼ਾ ਖੋਲ੍ਹਿਆ। ਗੁਰਬਾਣੀ ਦੇ ਚਾਨਣ ਵਿੱਚ ਭਾਈ ਤਿਲਕਾ ਜੀ ਤੇ ਜੋਗੀ ਵਿੱਚ ਭਰਮ ਤੇ ਪਖੰਡਾਂ ਦੇ ਵਿਸ਼ੇ ਤੇ ਕਾਫੀ ਚਰਚਾ ਹੋਈ। ਭਾਈ ਤਿਲਕਾ ਜੀ ਮਹੇਸ਼ੇ ਜੋਗੀ ਅਤੇ ਉਸ ਦੇ ਕਈ ਚੇਲਿਆਂ ਨੂੰ ਨਾਲ ਲੈ ਕੇ ਅੰਮ੍ਰਿਤਸਰ ਸਾਹਿਬ ਗੁਰੂ ਦਰਬਾਰ ਵਿੱਚ ਆਏ। ਇਹ ਜੋਗੀ ਵੀ ਸਿੱਖੀ ਸਿਧਾਂਤਾਂ ਤੋਂ ਪ੍ਰਭਾਵਿਤ ਹੋ ਕੇ ਸਿੱਖ ਬਣਿਆ।
ਇਸ ਤਰ੍ਹਾਂ ਭਾਈ ਤਿਲਕਾ ਜੀ ਨੇ ਗੁਰਮਤਿ ਗਿਆਨ ਤੇ ਦ੍ਰਿੜਤਾ ਨਾਲ ਪਹਿਰਾ ਦਿੰਦਿਆਂ ਇੱਕ ਪਖੰਡੀ ਨੂੰ ਵੀ ਗੁਰੂ ਦਾ ਸਿੱਖ ਬਣਾ ਕੇ ਹੋਰਨਾਂ ਨੂੰ ਵੀ ਪਖੰਡ ਜਾਲ ਤੋਂ ਬਚਾ ਲਿਆ। ਭਾਈ ਤਿਲਕਾ ਜੀ ਦੇ ਜੀਵਨ ਤੋਂ ਸੇਧ ਲੈ ਕੇ ਭਾਈ ਤਿਲਕਾ ਜੀ ਦੇ ਜੀਵਨ ਤੋਂ ਸੇਧ ਲੈ ਕੇ ਅੱਜ ਸਾਨੂੰ ਐਸੇ ਪਖੰਡੀ ਸਾਧ ਬਾਬਿਆਂ ਤੋਂ ਸੁਚੇਤ ਹੋਣ ਦੀ ਲੋੜ ਹੈ, ਜੋ ਅਫਵਾਹਾਂ ਤੇ ਝੂਠੀਆਂ ਕਹਾਣੀਆਂ ਬਣਾ ਕੇ ਦੁਨੀਆ ਨੂੰ ਆਪਣੇ ਪਿੱਛੇ ਲਾ ਕੇ ਲੁੱਟਦੇ ਹਨ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਇਤਿਹਾਸ ਨਾਲ ਜੁੜੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।